ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਤੇ ਬਾਕੀ ਬਈ ਕਰਾਹ ਪਰ ਬੈਠੇ ਤੇ ਅੱਜ ਅਰਸ਼ਵੀਰ ਤੇ ਮਾਸੜ ਦੇ ਕਰਨ ਲੱਗੇ ਤੇ ਤੇ ਅਰਸ਼ਵੀਰ ਰਾਤ ਦਾ ਥੱਕਿਆ ਹੋਇਆ, ਕਹਿੰਦਾ ਚੱਲ ਕਿੱਲਾ ਕੁ ਕੱਢ ਦੇ, ਘੰਟਾ ਕੁ ਲਾ ਦੇ। ਬਾਕੀ ਇਹ ਨਾਲ ਸਾਨੂੰ ਬਾਈ ਸੈਟਿੰਗ ਦੱਸਣੀ, ਵੀਰ ਦਾ ਫੋਨ ਆਈ ਜਾਂਦਾ ਵੀ ਜਦ ਆਪਾਂ ਸ਼ੁਰੂ ਕਰਦੇ ਵੀ ਕਿਵੇਂ ਦੇਖਣਾ ਆਪਾਂ ਨੇ ਖੇਤ ਵੀ ਸੈਟਿੰਗ। ਸਭ ਤੋਂ ਪਹਿਲਾਂ ਆਪਾਂ ਨੇ ਫਿੱਟ ਕਰ ਲਿਆ, ਫਿੱਟ ਕਰਨ ਦਾ ਤਰੀਕਾ ਆਪਾਂ ਨੇ ਦੱਸਤਾ ਤਾ ਬਾਈ ਤੁਹਾਨੂੰ। ਤੇ ਉਹ ਤੋਂ ਬਾਅਦ ਆਪਾਂ ਨੇ ਚਾਰੇ ਘੇਰੇ ਧਰਤੀ ਨਾਲ ਲੱਗਦਾ ਕਰ ਲੈਣਾ ਕਰਾਹ। ਦੇਖੋ ਇਹ ਚਾਰੇ ਘੇਰੇ ਮਾਰਨੇ ਆ ਖੇਤ ਦੇ ਆਲੇ ਦੁਆਲੇ ਨੂੰ, ਚਾਰੇ ਪਾਸੇ ਘੁਮਾ ਕੇ ਫਿਰ ਆਪਾਂ ਨੇ ਦੇਖਣਾ ਵੀ ਕਿੱਥੇ ਕਰਾਹ ਲੱਗਦਾ ਕਿੱਥੇ ਨਹੀਂ ਲੱਗਦਾ। ਹੁਣ ਇੱਧਰਲੀ ਸਾਈਡ ਆਪਣਾ ਕਰਾਹ ਲੱਗ ਰਿਹਾ, ਉਹ ਦੇਖੋ ਇੱਧਰ ਮਿੱਟੀ ਜ਼ਿਆਦਾ ਹੈ ਆਹ ਸਾਈਡ ਵੱਧਦੀ ਇਹਨੂੰ ਮਿੱਟੀ। ਬਾਕੀ ਹੁਣ ਆਹ ਸਾਈਡ ਤੇ ਬਾਅਦ ਸਾਹਮਣੇ ਨੂੰ ਮਿੱਟੀ ਖਿੱਚ ਦੇਣੀ ਆਪਣੀ, ਉਹ ਸਾਈਡ ਖਾਲੀ ਹੋ ਰਿਹਾ ਕਰਾਹ। ਆਹ ਦੇਖੋ ਮਿੱਟੀ ਮਿੱਟੀ ਹੁਣ ਚੱਕ ਹੁੰਦੀ ਆਪਣੀ ਇੱਧਰਲੀ ਸਾਈਡ ਛੱਟ ਹੁੰਦੀ ਸੀ, ਇਹਦਾ ਉਹ ਖੇਤ ਨੀਵਾਂ ਏ, ਉੱਧਰ ਨੂੰ ਮਿੱਟੀ ਜਾਂਦੀ ਆ ਉਹ। ਹੁਣ ਆਪਾਂ ਨੇ ਫਾਂਟਾ ਧਰ ਲੈਣੀ ਆ ਬਾਈ, ਬਾਕੀ ਤੁਹਾਨੂੰ ਦਿਖਾਉਣੇ ਆ ਉਰੇ ਤੇ ਐਵੇਂ ਫਾਂਟਾ ਧਰ ਦੇਣੀ ਆ। ਜੇ ਥੋੜੀ ਘੱਟ ਮਿੱਟੀ ਲੱਗਦੀ ਆ ਤਾਂ ਉਹਨੂੰ ਹੋਰ ਥੋੜਾ ਥੱਲੇ ਛੱਡ ਲੈਣਾ। ਆਪਣੀ ਮਿੱਟੀ ਇੱਕ ਵਾਰੀ 'ਚ ਪੂਰੀ ਹੋਣੀ ਚਾਹੀਦੀ ਆ ਵੀ ਇੱਧਰ ਖੇਤ, ਕਿਉਂਕਿ ਬਾਹੀ ਵਾਲੇ ਆ, ਟਰੈਕਟਰ ਵੀ ਨੋਰਮਲ ਚੱਲੀ ਜਾਵੇ, ਮਿੱਟੀ ਵੀ ਚੱਕੇ, ਉਹ ਤਰੀਕੇ ਨਾਲ ਆਪਾਂ ਨੇ ਖਿੱਚਣੀ ਆ। ਬਾਕੀ ਇੱਧਰ ਮਾਸੜ ਅਰਸ਼ਵੀਰ ਖੜੇ ਆ। ਆਹ ਦੇਖੋ ਜੇ ਭਰਦਾ ਕਰਾਹ ਜ਼ਿਆਦਾ ਤਾਂ ਆਪਾਂ ਨੇ ਆਹ ਚੱਕ ਲੈਣਾ ਇਹਦੇ ਨਾਲ। ਬਸ ਜੇ ਜ਼ਿਆਦਾ ਭਰ ਕੇ ਚੱਲਦਾ ਕਰਾਏ ਤਾਂ ਫਿਰ ਆਪਾਂ ਨੇ ਇਹਦੇ ਨਾਲ ਤਾਂ ਚੱਕਣਾ ਏ, ਨਹੀਂ ਇਹਦਾ ਕੋਈ ਕੰਮ ਨਹੀਂ ਹੈਗਾ। ਇੱਕ ਵਾਰੀ ਮਿੱਟੀ ਲੱਗਦੀ ਕਰ ਲਈ, ਉਹਨੇ ਮਿੱਟੀ ਚੱਕੀ ਜਾਣੀ ਛੱਡੀ ਜਾਣੀ, ਉਹਦਾ ਕੰਮ ਆ ਉਹ। ਬਾਕੀ ਹੁਣ ਇਹਨੇ ਆਪਣੇ ਆਪ ਉਹ ਸਾਈਡ ਪਾ ਦੇਣੀ ਮਿੱਟੀ। ਇੰਨਾ ਕੁ ਤਾਂ ਫਰਕ ਪੈ ਜਾਂਦਾ ਕਿਉਂਕਿ ਆਪਾਂ ਤਵੀਆਂ ਨਾਲ ਵਾਹੁੰਦੇ ਆ, ਸੁਹਾਗਾ ਸੁਹਾਗਾ ਮਾਰਦੇ ਆ ਤਾਂ ਮਿੱਟੀ ਉੱਧਰ ਉੱਧਰ ਹੋ ਜਾਂਦੀ ਆ।
ਉਰੇ ਹੁਣ ਆਹ ਸਾਈਡ ਭਰਨੀ ਸ਼ੁਰੂ ਹੋ ਜਾਣੀ। ਆਹ ਰਾਹ ਖਾਲੀ ਹੋ ਗਿਆ ਹੁਣ। ਬਸ ਆਹ ਕੰਮ ਆ, ਹੋਰ ਇਹਦੇ ਵਿੱਚ ਕੋਈ ਬੜੀ ਗੱਲ ਨਹੀਂ। ਬਾਕੀ ਥੋੜ੍ਹੀ ਬਹੁਤੀ ਜਾਣਕਾਰੀ ਹੋਰ ਦਿੰਦੇ ਆ ਤੁਹਾਨੂੰ। ਤੇ ਇੱਕ ਵਾਰੀ ਮਾੜਾ ਖੇਤ ਪਾੜ ਪਾ ਦਈਏ ਆਪਾਂ, ਫਿਰ ਦੋਹਰ ਦਾ ਤੁਹਾਨੂੰ ਦੱਸਦੇ ਆ। ਲਓ ਬਈ ਪਾੜ ਪਾਤੀ ਆਪਾਂ ਨੇ, ਹੁਣ ਦੋਹਰ ਸ਼ੁਰੂ ਕਰਨਾ। ਤਾਂ ਆਪਾਂ ਨੇ ਕਿਵੇਂ ਪਹਿਲੀ ਫਾਂਟ ਲਾਉਣੀ ਆ ਉਹ ਦੇਖ ਲਓ। ਹੁਣ ਇਹਦੇ ਪਰ ਇੱਕ ਆਹ ਇੱਕ ਚੂੜੀ ਘੁਮਾ ਦੇਣੀ ਆਪਾਂ ਨੇ, ਪੂਰਾ ਗੇੜਾ ਦੇ ਦੇਣਾ। ਉਹਦੇ ਬਾਅਦ ਫੇਰ ਆਪਾਂ ਨੇ ਤੋੜ ਕੇ ਦੇਖਣਾ ਇਹਨੂੰ। ਜੇ ਤਾਂ ਮਿੱਟੀ ਪੂਰੀ ਵਿੱਚੋਂ ਰਹਿੰਦੀ ਹੋਈ ਫਿਰ ਤਾਂ ਠੀਕ ਆ, ਨਹੀਂ ਫਿਰ ਦੁਬਾਰੇ ਬਾਈ ਉਹ ਕਰਨੀ ਪੈਂਦੀ ਆ, ਫਿਰ ਹੋਰ ਥੱਲੇ ਛੱਡ ਦੇਣਾ ਆਪਾਂ ਨੇ। ਮਿੱਟੀ ਘੱਟ ਰਹਿੰਦੀ ਆ ਵਿੱਚ, ਆਪਾਂ ਇਹਨੂੰ ਥੋੜਾ ਜਿਹਾ ਹੋਰ ਥੱਲੇ ਛੱਡਾਂਗੇ ਕਰਾ ਤੋਂ। ਅੱਧੀ ਕੁ ਚੂੜੀ ਥੋੜੀ ਜਿਹੀ ਹੋਰ ਕਰੂੰਗੇ ਥੱਲੇ। ਬਾਕੀ ਉਹ ਬੈਠੀ ਟੀਮ ਆਹ ਕਰੇ ਲਾ ਇੱਕ ਵਾਰੀ, ਉਹ ਦੇਖੋ ਮਿੱਟੀ ਵਿੱਚ ਰਹਿਣ ਲੱਗ ਗਈ ਹੁਣ। ਆਹ ਕਰਾ ਸਹੀ ਚੱਲ ਪਿਆ ਆਪਣਾ ਫੇਰ। ਹੁਣ ਦੋਨੇ ਸਾਈਡਾਂ ਮਿੱਟੀ ਪਈ ਜਾਣੀ। ਪਹਿਲਾਂ ਉਹ ਸਾਈਡ ਪੂਰੀ ਕਰਤੀ, ਹੁਣ ਆਹ ਸਾਈਡਾਂ ਪੂਰੀ ਹੋ ਜਾਣੀ। ਆਹ ਬਾਈ ਦੋ ਹੋਰ ਕਰਿਆ ਆਪਾਂ ਨੇ ਖੇਤ, ਦੇਖ ਲਓ ਦੋ ਚ ਬਣਾਤਾ ਖੇਤ। ਬਾਕੀ ਬਾਹੀ ਵਾਲੇ ਖੇਤ ਤਾਂ ਬਾਈ ਹੋ ਜਾਂਦੇ ਆ ਦੋ ਚ। ਤੇ ਜਿਹੜਾ ਹੁਣ ਜਿਹੜੇ ਜ਼ਿਆਦਾ ਉੱਚੇ ਨੀਵੇਂ ਖੇਤ ਹੋਏ ਵੇ ਹੁੰਦੇ ਆ, ਮਿੱਟੀ ਮੁੱਟੀ ਅੜੀ ਵੀ ਹੋਵੇ, ਉਹਨਾਂ ਨੂੰ ਥੋੜਾ ਚੱਕਰ ਆ, ਇਹ ਤਾਂ ਦੋ ਚ ਹੋ ਜਾਂਦੇ ਆ। ਬਾਕੀ ਆ ਥੱਲੇ ਵਾਲੇ ਨੂੰ ਲੱਗਣ ਲੱਗੇ ਆ ਆਪਾਂ। ਹੁਣ ਇਹਦੇ ਵੀ ਸਾਈਡਾਂ ਘੁਮਾ ਕੇ ਉੱਪਣੇ ਦੇਖ ਲਈਏ, ਕਿਉਂਕਿ ਬੱਟਾ ਬੁੱਟਾਂ ਨੂੰ ਮਿੱਟੀ ਲੱਗੀ ਵੀ ਹੁੰਦੀ ਆ। ਆਹ ਦੇਖੋ ਉਰੇ ਖਾਲੀ ਆ ਜਮਾਂ ਹੀ।
ਆਹ ਸਾਈਡ ਵੀ ਚੈੱਕ ਕਰੀਏ ਪਹਿਲਾਂ। ਮੇਨ ਬਾਈ ਸਾਈਡਾਂ ਹੀ ਆ, ਸਾਈਡਾਂ ਘੁਮਾ ਕੇ ਜ਼ਰੂਰ ਦੇਖ ਲਿਆ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਕਿੱਧਰ ਉੱਚਾ ਕਿੱਧਰ ਨੀਵਾਂ। ਜੇ ਹੁਣ ਆਹ ਸਾਈਡ ਨੀਵੀਂ ਆ ਤਾਂ ਫਿਰ ਐਸ ਲੋਡ ਫਾਂਟਾ ਧਰ ਲਓ। ਜੇ ਥੋੜਾ ਥੋੜਾ ਫਰਕ ਆ ਤਾਂ ਫਿਰ ਸਾਹਮਣੇ ਨੂੰ ਪਹਿਲਾਂ ਧਰ ਕੇ, ਜਿੱਕਣਾ ਬਾਹੀ ਹੋਈ ਵੀ ਹੁੰਦੀ ਆ, ਜੇ ਇੱਧਰ ਨੂੰ ਬਾਹੀ ਆ ਤਾਂ ਇੱਧਰ ਨੂੰ ਧਰ ਲਓ, ਨਹੀਂ ਇੱਧਰ ਨੂੰ। ਫਿਰ ਪਹਿਲਾਂ ਆਪਾਂ ਨੇ ਸਾਈਡਾਂ ਹੀ ਘੁਮਾ ਕੇ ਦੇਖਣੀ ਆ। ਪੂਰਾ ਮਿੱਟੀ ਲੱਗਦੀ ਆ ਥੋੜੀ ਥੋੜੀ, ਹੈ ਕੋਈ ਜ਼ਿਆਦਾ ਬੜਾ ਕੰਮ ਨਹੀਂ ਹੈਗਾ। ਬਾਕੀ ਬਾਈ ਜੇ ਕੋਈ ਨੇੜੇ ਤੇੜੇ ਦਾ ਤਾਂ ਜ਼ਰੂਰ ਬਾਈ ਆ ਕੇ ਜੇ ਸਿੱਖਣਾ ਕਿਸੇ ਨੇ ਆਪਾਂ ਸਿਖਾ ਦਾਂਗੇ, ਪਿੰਡ ਆ ਜਿਓ। ਵੀਡੀਓ 'ਚ ਵੀ ਉੱਕਣਾ ਵਿਸਤਾਰ 'ਚ ਦੱਸ ਨਹੀਂ ਹੁੰਦਾ ਹੈਗਾ ਵੀ ਕਿੱਕਣਾ ਸਮਝਾਈਏ, ਕੋਲ ਹੋਵੇ ਬੰਦਾ ਅਗਲੇ ਨੂੰ ਕਰਕੇ ਦਿਖਾਈ ਜਾਵੇ, ਉਹ ਚੀਜ਼ ਹੋਰ ਆ। ਉਹ ਦੇਖੋ ਆਹ ਸਾਈਡ ਮਿੱਟੀ ਲੱਗਦੀ ਆ ਹੁਣ, ਆਹ ਸਾਈਡ ਉੱਚੀ ਆ। ਬਾਕੀ ਆਹ ਖੇਤ ਤੁਸੀਂ ਬਣਿਆ ਹੋਇਆ ਦੇਖ ਸਕਦੇ, ਦੋ ਹੋਰ 'ਚ ਕਰਿਆ, ਜੇ ਆਪਾਂ ਜ਼ੀਰੋ ਕਰ ਦਿੰਦੇ ਤਾਂ ਹੋਰ ਸਫਾਈ ਆ ਜਾਣੀ ਸੀ। ਵੈਸੇ ਇਹ ਵੀ ਹੁਣ ਇਹ ਜ਼ੀਰੋ ਆ, ਜ਼ੀਰੋ ਵਾਲੀ ਆਹ ਖੇਤ ਦੀ ਆਪਾਂ ਗਾਰੰਟੀ ਦਿੰਦੇ ਵੀ ਬਾਈ ਜ਼ੀਰੋ ਆ, ਕਿਉਂਕਿ ਖੇਤ 'ਚ ਪਾਣੀ ਨਹੀਂ ਖੜਨਾ ਚਾਹੀਦਾ ਕਿਤੇ ਵੀ, ਬਰਾਬਰ ਚਾਹੀਦਾ। ਬਰਾਬਰ ਆਪਾਂ ਖੂੰਜੇ ਖਾਂਜੇ ਵੀ ਐਨ ਪ੍ਰੋਪਰ ਲਾਤੇ। ਤੇ ਬਾਕੀ ਇਹਦੇ 'ਚ ਸਫਾਈ ਆਉਣੀ ਆ ਹੋਰ ਜ਼ੀਰੋ 'ਚ ਤਾਂ, ਇੰਨਾ ਤਾਂ ਫੇਰ ਬਾਉਂਦੀ ਸਾਰੇ ਫੇਰ ਖਿੰਡ ਜਾਂਦਾ ਖੇਤ। ਤੇ ਬਾਕੀ ਹੁਣ ਥੋੜਾ ਥੱਲੇ ਛੱਡਦੇ ਆ ਇਹਨੂੰ ਕਰਾ ਨੂੰ, ਇੱਕ ਚੂੜੀ ਆਪਾਂ ਥੱਲੇ ਕਰਕੇ ਪਹਿਲਾਂ ਗੇੜਾ ਦੇ ਕੇ ਦੇਖ ਲੈਣਾ ਇੱਕ ਫਾਂਟ, ਜੇ ਤਾਂ ਠੀਕ ਆ ਤਾਂ ਫਿਰ ਓਕੇ ਆ, ਨਹੀਂ ਥੋੜਾ ਜਿਹਾ ਹੋਰ ਥੱਲੇ ਛੱਡ ਦੋ। ਪਰ ਜਿਹੜੀ ਫਾਂਟ ਪਰ ਆਪਾਂ ਨੇ ਹੁਣ ਘੁਮਾ ਕੇ ਦੇਖਣਾ ਏ ਥੱਲੇ ਛੱਡ ਕੇ, ਜੇ ਆਪਾਂ ਨੂੰ ਬਾਅਦ ਚੋਂ ਥੋੜਾ ਜਿਹਾ ਹੋਰ ਲੋੜ ਪਈ ਥੱਲੇ ਛੱਡਣ ਦੀ ਤਾਂ ਆਪਾਂ ਨੇ ਉਹ ਫਾਂਟਾਂ ਪਰ ਫੇਰ ਘੁਮਾਉਣਾ ਜਿਹੜੀਆਂ ਫਾਂਟਾਂ ਪਰ ਉਹ ਆ, ਫਿਰ ਨਹੀਂ ਉਹੀ ਉੱਚੇ ਨੀਵੇਂ। ਹੁਣ ਆਹ ਫਾਂਟ ਪਰ ਘੁਮਾਇਆ ਵਾ ਆਪਾਂ ਨੇ ਪਹਿਲਾਂ ਉੱਚਾ ਚੱਕ ਕੇ ਥੋੜਾ ਜਿਹਾ, ਤਾਂ ਇਹਦੇ ਪਰ ਫੇਰ ਘੁੰਮੂਗਾ। ਬਾਕੀ ਹੁਣ ਤੁਹਾਨੂੰ ਤਿਆਰ ਕਰਕੇ ਖੇਤ ਦਿਖਾਉਂਦੇ ਕਿਵੇਂ ਦਾ ਹੁੰਦਾ। ਆਪਣੀ ਤਾਂ ਬਾਈ ਕੋਸ਼ਿਸ਼ ਆਹੀ ਹੁੰਦੀ ਸੀ ਵੀ ਅਗਲੇ ਤਾਂ ਦੋ ਵਾਰੀ ਚ ਹੋ ਜਾਵੇ ਵਧੀਆ ਹੈ ਨਾ। ਤੇ ਅੱਜ ਵੀਰ ਵੀ ਆਹੀ ਸਿੱਖਿਆ, ਉਹ ਵੀ ਆਹੀ ਚਾਹੁੰਦਾ ਵੀ ਬਾਈ ਦੋ ਵਾਰੀ ਚ ਹੋ ਜਾਵੇ ਅਗਲੇ ਦਾ ਵਧੀਆ ਹੈ। ਵੀ ਅਗਲੇ ਨੂੰ ਆਪਾਂ ਸਲਾਹ ਦੇ ਦੀ ਬਾਈ ਤੇਰਾ ਪੱਧਰ ਆਇਆ ਨਾ, ਓਕੇ ਦੀ ਰਿਪੋਰਟ ਆ ਪੂਰੀ, ਵੀ ਫਰਕ ਨਹੀਂ ਹੈਗਾ ਕਿਸੇ 'ਚ। ਬਾਕੀ ਤੁਸੀਂ ਜੇ ਅਗਲਾ ਕਹਿੰਦਾ ਵੀ ਜਮਾਂ ਹੀ ਜ਼ੀਰੋ ਕਰਨਾ, ਫਿਰ ਆਪਾਂ ਇੱਕ ਵਾਰੀ ਫੇਰ ਘੁਮਾ ਦਈਦਾ, ਉਹੀ ਪੰਦਰਾਂ ਮਿੰਟ ਵੀਹ ਹੋਰ ਲੱਗ ਜਾਂਦੇ ਆ।
ਉਹ ਖੇਤ ਦੇ ਹਿਸਾਬ ਨਾਲ। ਬਾਕੀ ਜੇ ਖੇਤ ਦਾ ਜ਼ਿਆਦਾ ਬੁਰਾ ਹਾਲ ਹੋਵੇ, ਮਿੱਟੀ ਖਿੱਚੀ ਵੀ ਹੈ, ਫਿਰ ਤਾਂ ਤਿੰਨ ਵਾਰੀ ਕਿਆ ਚਾਰ ਵਾਰੀ ਵੀ ਘੁਮਾਉਣਾ ਪੈ ਜਾਂਦਾ ਬਾਈ। ਉਹ ਨਹੀਂ ਹੈਗਾ ਵੀ ਹਾਂ ਦੋ ਵਾਰੀ ਤਿੰਨ ਵਾਰੀ ਚ ਪੱਧਰਾ ਹੋ ਜਾਵੇ। ਹੁਣ ਬਾਹੀ ਵਾਲੇ ਖੇਤ ਆ, ਇਹ ਤਾਂ ਹੋ ਜਾਂਦੇ ਆ। ਲੋ ਵੀ ਆ ਵੀ ਖੇਤ ਹੋ ਗਿਆ, ਉਹ ਥੱਲੇ ਵਾਲਾ ਵੀ ਕਰਤਾ, ਦੋਹਰੇ ਕਰੇ ਆ ਦੋਨੇ ਤੇ ਬਣ ਗਿਆ ਖੇਤ ਐਨ। ਬਾਕੀ ਬਈ ਟਾਈਮ ਹੋਰ ਘੱਟ ਵੀ ਲੱਗ ਜਾਂਦਾ, ਜਿੱਕਣਾ ਹੁਣ ਇੱਕ ਟੱਕ ਹੋਵੇ, ਹੁਣ ਦੋਹਾਂ ਦਾ ਅਲੱਗ-ਅਲੱਗ ਬਣਾਉਣਾ, ਦੋਨਾਂ ਦੀ ਸਾਈਡਾਂ ਮਿੱਟੀ ਪੂਰੀ ਕਰਨੀ। ਜੇ ਹੁਣ ਸਾਰਾ ਇੱਕੇ ਹੁੰਦਾ ਫਿਰ ਹੋਰ ਟਾਈਮ ਬਚ ਜਾਂਦਾ। ਬਾਕੀ ਇੱਕ ਘੰਟਾ ਦਸ ਕੁ ਮਿੰਟ ਲੱਗੇ ਆ, ਇੰਨਾ ਕੁ ਲੱਗਦਾ ਵੈਸੇ ਤਾਂ ਇੱਕ ਘੰਟਾ ਪੰਦਰਾਂ ਕੁ ਮਿੰਟ ਚੋਂ ਬੜਾ ਵੀ ਖੇਤ ਹੋਵੇ। ਤੇ ਬਾਕੀ ਵਧੀਆ ਹੋ ਗਿਆ ਹੁਣ ਹੈ ਨਾ। ਤੁਸੀਂ ਮਾਸੜ ਵਾਲੀ ਵੀਡੀਓ ਦੇਖ ਲਿਓ, ਪਾਣੀ ਪੂਣੀ ਛੱਡਿਆ ਗਿਆ। ਹੁਣ ਤਾਂ ਹੁਣ ਇੰਨਾ ਕੁ ਤਜਰਬਾ ਹੋ ਗਿਆ ਵੀ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ, ਟਰੈਕਟਰ ਦੀ ਆਵਾਜ਼ ਨਾਲ ਦੱਸ ਦਿੰਦਾ ਵੀ ਹਾਂ ਖੇਤ ਜ਼ੀਰੋ ਹੋ ਰਿਹਾ ਕਿਆ ਹੈ। ਬਾਕੀ ਬਈ ਤੁਸੀਂ ਵੀ ਜੇ ਕੋਈ ਚਲਾਉਂਦਾ ਤਾਂ ਐਕਸਪੀਰੀਅੰਸ ਹੋ ਹੀ ਜਾਂਦਾ। ਬਾਕੀ ਹੁਣ ਹੌਲੀ ਹੌਲੀ ਹੱਛ ਵੀ ਨੂੰ ਵੀ ਹੋ ਜਾਣਾ। ਤੇ ਹੁਣ ਬਿੰਦਰ ਬਾਈ ਇਹਨਾਂ ਦੇ ਕਰਨਾ, ਹੱਛ ਵੀ ਲੱਗਣ ਲੱਗਿਆ ਆ ਗਿਆ ਇਹ ਖੇਤ ਵਾਹੁਣ ਲੱਗੇ ਵੇ ਨਾਲ ਦੀ ਨਾਲ। ਹਾਂ ਕਰਤਾ ਭਾਈ ਓਕੇ।
ਮੈਂ ਤਾਂ ਕਹਿੰਦਾ ਹੁਣ ਚੱਕ ਦਿੰਦਾ ਕੰਮ ਕੀਲਾ ਇੱਕ ਹੋਰ ਨਾਲੇ ਡੌਲ ਨਾਲ ਡੌਲ ਕਾਹਨੂੰ ਛੱਡਣੀ।
ਕੰਮ ਕਰ, ਮੈਂ ਉਹ ਕਰਨ ਚੱਲਿਆ, ਪਨੀਰੀ ਭਰਨੀ ਮੈਂ।
ਕਿੱਥੇ ਜਾਂ ਭਰਿਆ ਫਿਰ ਆ ਜੀ।
ਨਹੀਂ ਮੈਂ ਮੰਮੀ ਦੇ ਆਪਰੇਸ਼ਨ ਕਰਾਉਣ ਜਾਣਾ ਅੱਜ।
ਅੱਛਾ, ਉਹ ਪਨੀਰੀ ਕਾਹ ਨਾਲ ਭਰੂੰਗਾ? ਲਾਈਟ ਤਾਂ ਹੈ ਨਹੀਂ।
ਭੱਜ ਗਈ
ਹਾਂ, ਆਈ ਕਾਹਦਾ ਆਉਣੀ ਆ, ਕਾਹਨੂੰ ਆਉਂਦੀ ਆ।
ਨਾਲੇ ਪੰਜ ਵਜੇ ਆਉਂਦੀ ਸਵੇਰੇ, ਪਰ ਹਫ਼ਤੇ ਬਾਅਦ ਚੇਂਜ ਹੋ ਜਾਂਦੀ।
ਕਿਆ ਓਕੇ ਦੀ ਰਿਪੋਰਟ।
ਦੇਖ ਲੈ ਤੂੰ
ਕਿੰਨਾ ਟਾਈਮ ਲੱਗਿਆ ਇਹ?
ਇੱਕ ਦਸ।
ਇੱਕ ਘੰਟਾ ਦਸ ਮਿੰਟ।
ਹੂੰ
ਠੀਕ ਹੈ, ਘੰਟਾ ਦਸ ਮਿੰਟ ਦੀ ਕੀਲਾ ਲੱਗਿਆ।
ਤੂੰ ਐਂ ਦੇਖ ਲੈ ਫਿਰ, ਹੈ ਵੀ ਦੋ ਟੋਟਰੂ ਬਣੇ ਆ, ਜੇ ਇੱਕ ਹੁੰਦਾ ਫਿਰ ਹੋਰ ਟਾਈਮ ਬਚ ਜਾਂਦਾ ਏ।
ਹਾਂ, ਆ ਚੱਕ।
ਆਹ ਫਰਕ ਆ ਬਈ ਹਰੇਕ ਸਾਲ ਕਰਾਉਣ ਦਾ।
ਹੂੰ, ਉਹ ਬਾਈ ਲੇਜ਼ਰ ਕਰਾ ਦਾ ਵੀ ਫਰਕ ਹੈ।
ਹੈਂ ਹਾਂ ਉਹ ਅੱਠ ਫੁੱਟ ਆ, ਇੱਕ ਅੱਠ ਫੁੱਟ ਆ, ਇੱਕ ਬਈ ਤਰਕੰਡੀ ਵਾਲਾ ਆਪਾਂ ਨੂੰ।
ਅੱਠ ਫੁੱਟ ਆ ਇਹ, ਇੱਕ ਤੋਰਾ ਵੀ ਬਥੇਰਾ ਚੱਕ।
ਤੂੰ ਤਰਕੰਡੀ ਵਾਲਾ ਦੇਖ ਲੈ ਤੇ ਤੇਰੇ ਹੱਥ ਲੱਗ ਗਿਆ ਪਹਿਲੀ ਵਾਰੀ 'ਚ।
ਹੂੰ, ਦੂਆ ਤਾਂ ਲੋਟ ਆਉਣਾ
ਹੈਂ ਜੇ ਦੂਆ ਮੋਟਰ ਵਾਲਾ ਹੁੰਦਾ ਫਿਰ ਤਾਂ ਮੈਂ ਹੀ ਤੈਨੂੰ ਕਹਿ ਦੇਣਾ ਤਾਂ ਬਈ ਬਈ ਨਹੀਂ ਤੇਰੇ ਵੱਸ ਦਾ ਕੰਮ ਨਹੀਂ ਹੈਗਾ। ਮੋਟਰ ਵਾਲਾ ਯਾਰ ਕੰਮ ਖਰਾਬ ਕਰਦਾ, ਮਾੜੀ ਮੋਟੀ ਸੈਟਿੰਗ ਉੱਧਰ ਉੱਧਰ ਹੋ ਗਈ ਨਾ, ਹੱਥ ਵੱਜ ਗਿਆ, ਫਰਕ ਪੈ ਜਾਂਦਾ ਬਈ। ਇਹ ਤਰਕੰਡੀ ਵਾਲਾ ਜੇ ਕੋਈ ਨਵਾਂ ਵੀਰ ਨੇ ਲੈਣਾ ਤਾਂ ਤਰਕੰਡੀ ਵਾਲਾ ਜ਼ਿਆਦਾ ਵਧੀਆ ਆਪਾਂ ਕਹੂੰਗੇ। ਮੋਟਰ ਵਾਲੇ 'ਚ ਇੰਚ ਦਾ ਵੀ ਮਾੜਾ ਜਿਹਾ ਵੀ ਟੱਚ ਵੱਧ ਘੱਟ ਹੋ ਗਿਆ ਤਾਂ ਫਰਕ ਪੈ ਜਾਂਦਾ। ਇਹ 'ਚ ਪਿਛਲੀ ਵਾਰੀ ਮੈਂ ਚਾਰ ਵਾਰੀ ਘੁਮਾਇਆ ਜੱਗੇ ਵਾਲਾ ਲੇਜ਼ਰ, ਕਿਉਂਕਿ ਮੋਟਰ ਮਾੜੀ ਮੋਟੀ ਅਪ ਡਾਊਨ ਮਾੜੇ ਜਿਹਾ ਵੀ ਇੰਚ ਦਾ ਵੀ ਫਰਕ ਪੈ ਗਿਆ, ਉੱਥੇ ਮਿੱਟੀ ਜ਼ਿਆਦਾ ਚੱਕਣ ਲੱਗ ਜਾਂਦਾ, ਫਿਰ ਸਾਰੇ ਖੇਤ 'ਚ ਘੁਮਾਉਣਾ ਪੈਂਦਾ। ਬਾਕੀ ਤੁਸੀਂ ਇਹਦੇ 'ਚ ਦੇਖ ਲਓ ਹੁਣ। ਮੈਂ ਬਈਆ
ਮੜਾ ਆਇਆ, ਇੱਕ ਮਿੰਟ ਗੱਲ ਤਾਂ ਸੁਣ।
ਚੱਲ
ਮਾੜਾ ਦੇਖ ਹੁੰਜਾ ਧਰ ਕੇ ਦਾ ਕਿੱਧਰ ਨੂੰ ਕਰਨਾ ਆ ਜਾ।
ਨਾ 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 ਚੱਲ ਤਾਂ ਹੀ ਸਿੱਖੂੰਗਾ। ਐ ਐ ਨਾ ਡਰਿਆ ਕਰ ਤੂੰ, ਡਰਦਾ ਬਹੁਤ ਆ।
ਉਹ ਫਿਰ ਉਸਤਾਦ ਮੂਰੇ ਫਿਰ ਉਹ
ਨਹੀਂ ਨਰਵਸ ਹੋ ਜਾਂਦਾ।
ਨਾ ਮੈਨੂੰ ਆਉਂਦਾ ਤਾਂ ਉਹ ਚੱਕਰ ਨਹੀਂ, ਮੈਂ ਤਾਂ ਉਹ ਕਹਿੰਦਾ
ਨਾ ਨਾ ਦੇ ਲਾ ਤੂੰ, ਮੈਂ ਜਾਣਾ ਯਾਰ, ਲੇਟ ਹੁੰਦਾ ਮੈਂ ਤਾਂ ਆਪ।
ਉਹ ਗੱਲ ਨਹੀਂ ਹੈਗੀ ਵੀ ਆਉਂਦਾ ਨਹੀਂ ਮੈਨੂੰ।
ਉਹ ਨਾ ਪਤਾ ਮਜ਼ਾਕ ਕਰਦਾ ਉਸਤਾਦ, ਹੁਣ ਤੂੰ ਬਣ ਗਿਆ, ਤੂੰ ਦੱਸੇ ਕਰ ਮੈਨੂੰ।
ਕਾਹਨੂੰ ਉਸਤਾਦ ਮੂਰੇ ਉਹ ਕਰਦਾ।
ਬਾਕੀ ਬਾਈ ਆਪਣੇ ਆਪਣੇ ਨਵੇਂ ਨਵੇਂ ਤਜਰਬੇ ਹੋਈ ਜਾਣੇ। ਹੁਣ ਇਹ ਚਲਾ ਲਿਆ ਨੇ ਸੀਜ਼ਨ, ਉਹ ਤੇ ਬਾਅਦ ਦੇਖਿਓ ਤੁਸੀਂ ਹੋਰ ਗੱਲਾਂ ਨੇ ਵਿੱਚੋਂ ਨਵੀਆਂ ਨਿਕਲ ਕੇ ਆ ਜਾਂਦੀਆਂ, ਕਿਉਂਕਿ ਸਭ ਦਾ ਆਪਣਾ ਆਪਣਾ ਦਿਮਾਗ ਆ। ਚੱਕ ਲਾ
ਹੈ ਚੱਕੀ ਮਾੜਾ ਜਿਹਾ
ਇਹਨੂੰ, ਗਰੀਸ ਦੇ ਯਾਰ, ਉਹ ਮਿੱਟੀ ਫਸ ਗਈ ਜਾਮ, ਹੁਣ ਦੇ ਕੇ ਲੈ ਕੇ ਜਾਈ ਇਹਨੇ ਫਸ ਜਾਮ ਹੋ ਜਾਣਾ।
ਅੱਜ ਤਾਂ ਪਿਆ। ਠੀਕ ਆ,
ਇਹਨੂੰ ਬਾਈ ਜ਼ਰੂਰ ਗਰੀਸ ਦੇ ਦਿਆ ਕਰੋ ਜੇ ਕੋਈ ਇਹਦੇ ਕੋਲ ਹੈਗਾ ਕਿਸੇ ਕੋਲ ਬਰਗੰਡੀ ਵਾਲਾ।
ਬਹੁਤ ਹੈ, ਜਾ ਚੱਕਦਾ
ਹੂੰ ਕਿਆ ਕਰਨਾ, ਉੱਪਰ ਚੱਕ ਹੋਣਾ, ਤੈਂ ਵੀ ਮੈਨੂੰ ਪੁੱਠਾ ਲਾ ਤਾ ਘਮਾਉਣਾ।
ਬਸ
ਚੱਲ ਉਹ ਰੇਂਜ ਆ ਗਈ, ਰੇਂਜ ਹਟ ਜਾ, ਜ਼ੀਰੋ ਕਰ ਲਈ ਇਹਦੀ,
ਜ਼ੀਰੋ ਕਰ ਲਿਆ। ਮਾੜਾ ਜਿਹਾ ਡੋਲ ਜੀ ਪਾਉਣੀ ਹੋਣੀ, ਪਾ ਲੈਣ ਦੇ
ਨੋਟ ਕਰ ਲਈ। ਕਿੱਥੇ ਪਾਉਣੀ
ਬਸ। ਆ ਇੱਥੇ ਉਹ ਡੋਲ ਪਾਉਣੀ ਹੋਣੀ ਗੱਬੇ ਵਾਲੀ।
ਬਾ ਫਿਰ ਉਹਨੂੰ ਉੱਥੇ ਛੱਡ ਦੇ, ਉਰਾਂ ਘੁਮਾ ਲਾ।
ਦੇ ਕਰ ਲੈ,
ਇਹ ਤਾਂ ਮਿੰਟ ਮਿੰਟ ਵੀ ਲਾਹਾ ਵੀਰੇ।
ਉਹ ਲਾ ਤਾਂ ਹੈਗਾ ਕਿਤੇ ਦਸ ਮਿੰਟ
ਨਹੀਂ ਦਸ ਮਿੰਟ ਹੁਣ ਅੱਗੇ ਨਾ ਹੀ ਜਾਣਾ।
ਇੱਥੇ ਬਾਅਦ ਗੱਗੇ ਦੇ ਘਰ।
ਚੱਲ ਵਧੀਆ, ਖਿੱਚ ਕੇ ਰੱਖ ਮੁੰਡਿਆ ਕੰਮ ਨੂੰ। ਫਿਰ ਉਹਦੇ ਕੱਲ ਨੂੰ ਜਾਇਆ ਮੌਜਲੀ ਪਰ ਦੋ ਵਜੇ ਪੱਕਾ ਰੱਖੀ। ਉਹਨੇ ਬਾਰਾਂ ਕੁ ਵਜੇ ਆ ਜਾਣਾ ਚੰਡੀਗੜ੍ਹ, ਮੱਕੀ ਦਾ ਗੇੜਾ ਲਾ ਕੇ ਆਉਣਾ ਉਹਨੇ।
ਹਾਂ ਬਸ ਠੀਕ ਹੈ।
ਉਹਦੇ ਬਾਅਦ ਪਹੁੰਚ ਜੀ ਉਹਦੇ ਕੋਲ।
ਬੂਟਿਆਂ ਵਾਲਾ ਖੇਤ ਹੈ ਕਿ ਦੂਏ ਲੋਟੇ ਮੱਕੀ ਵਾਲੇ ਦੇ?
ਹੈਂ ਉਹਦੇ ਵਾਲਾ ਇਹ ਮੱਕੀ ਵਾਲਾ ਹੀ,
ਹੂੰ
ਬੂਟਿਆਂ ਵਾਲਾ ਵੀ ਯਾਰ ਮੈਂ ਤੁਹਾਨੂੰ ਦੱਸਦਾ, ਜਿਹੜੀ ਨਾਰਮਲ ਜੜ ਹੁੰਦੀ ਹੈ ਨਾ, ਉਹਨੂੰ ਤਾਂ ਥੱਲੇ ਦੱਬ ਕੇ ਐ ਮੂਲੀ ਵਾਂਗੂ ਪੱਟ ਕੇ ਮਾਰਦਾ। ਮੈਂ ਤਗੜੇ ਤਗੜੇ ਜੜਾਂ ਵੀ ਪੱਟੀਆਂ, ਪੱਤੀ ਐ ਨਹੀਂ ਇਹ ਹੁੰਦੀ। ਪੱਤੀ ਨੂੰ ਯਾਰ ਉਹਦੇ ਪਰ ਕਿਹੜੇ ਉਹ ਲੱਗਣਾ, ਜੇਕਰ ਹੁਣ ਪੱਥਰ ਪੁੱਥਰ ਉਹ ਪਾਉਂਦੀ ਆ। ਜੜ ਨਹੀਂ ਕਦੇ ਵੀ, ਜੜ ਫਸਾ ਕੇ ਨਾ ਐ ਹੌਲੀ ਦੇ ਕੇ ਫੇਰ ਖਿੱਚਣੀ ਹੁੰਦੀ। ਐ ਵੀ ਨਹੀਂ ਹੈਗਾ ਵੀ ਝੂਟੇ ਮਾਰਨੇ। ਬਾਕੀ ਆ ਦੇਖ ਲਓ ਡੈਕ ਡੁੱਕ ਦਾ ਹਾਲ, ਹੁਣ ਪਛਾਣ ਨਹੀਂ ਹੁੰਦਾ ਜਿਹੜਾ ਚਮਕਾ ਕੇ ਰੱਖਦਾ ਤਾਂ।
ਚੱਲ
ਦਸ ਮਿੰਟ ਹੁਣ ਇੱਥੇ ਲੱਗੇ ਵੀ ਹੋਊਗੇ, ਫਿਰ ਦੇਖ ਲਿਓ ਇਹਨੂੰ, ਫਿਰ ਵੀ ਇਹ ਵੀ ਨਹੀਂ ਪਛਾਣ ਆਉਣਾ। ਬਾਕੀ ਚੱਲ ਠੀਕ ਆ, ਕਰ ਮੁੰਡਿਆ, ਚੰਗਾ ਜੀ।
ਕਰ ਦੇਣਾ ਹੁਣ ਦੇਖੀ ਪੀਲਾ ਪੀਲਾ ਮਾਰਨਾ ਕਰਕੇ ਹੁਣ ਮੈਂ
ਹੈਂ ਕਰਦੇ ਆ, ਸ਼ਾਮ ਤੱਕ ਆਉਣਾ ਫਿਰ ਮੈਂ ਤੇਰੇ ਕੋਲ।
ਆ ਜੀ ਚਾਰ ਕੀ ਚੱਲੀਆਂ ਕਰਨ ਚਾਰ ਕਿੱਲੇ।
ਕੋਈ ਨਾ ਕੋਈ ਨਾ, ਬਾਕੀ ਬਈ ਚੱਲਦੇ ਆ ਹੁਣ।